ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਅਮਰੀਕਾ ਨੇ ਈਰਾਨ ਦੇ ਉੱਤੇ ਹਮਲਾ ਕਰ ਦਿੱਤਾ ਹੈ। ਟਰੰਪ ਨੇ ਉਹਦੇ ਬਾਰੇ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਲਿਖਿਆ ਹੈ ਕਿ ਅਸੀਂ ਪੂਰਨ ਸਫਲਤਾ ਦੇ ਨਾਲ ਈਰਾਨ ਦੀਆਂ ਜਿਹੜੀਆਂ ਤਿੰਨ ਸਾਈਟਾਂ ਨੇ, ਜਿਨ੍ਹਾਂ ਦੇ ਵਿੱਚ ਫਰਦੋ, ਨਟਾਂਗ ਤੇ ਐਸਫਾਗਰ ਹਨ, ਇੱਥੇ ਅਸੀਂ ਪੂਰੀ ਸ਼ਕਤੀ ਦੇ ਬੰਬ ਸਿੱਟੇ ਹੈ ਤੇ ਸਾਡੇ ਜਿਹੜੇ ਜਹਾਜ਼ ਹੈ ਉਹ ਸਿੱਟਣ ਤੋਂ ਬਾਅਦ ਈਰਾਨ ਦੀ ਜਿਹੜੀ ਹਵਾਈ ਪੱਟੀ ਹੈ ਉਹਦੇ ਤੋਂ ਬਾਹਰ ਆ ਗਏ ਹੈ ਬੜੇ ਸਫਲਤਾ ਨਾਲ। ਅਸੀਂ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਵੀ ਦੁਨੀਆ ਦੀ ਕੋਈ ਵੀ ਮਿਲਟਰੀ ਕੋਲ ਇਹ ਤਾਕਤ ਨਹੀਂ ਜਿਹੜੀ ਸਾਡੇ ਕੋਲ ਹੈ, ਤੇ ਅਸੀਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਹੁਣ ਸ਼ਾਂਤੀ ਦਾ ਸਮਾਂ ਹੈਗਾ। ਸੋ ਇਹ ਬਿਆਨ ਉਹਦਾ ਹੈਗਾ। ਇਸ ਦੀ ਪੁਸ਼ਟੀ ਜਿਹੜੀ ਹੈ ਅੱਡ ਅੱਡ ਚੈਨਲਾਂ ਤੋਂ ਹੋ ਗਈ। ਸੀ ਐਨ ਐਨ ਵੀ ਕਹਿੰਦਾ, ਅਲ ਜਜ਼ੀਰਾ ਵੀ ਕਹਿ ਰਿਹਾ, ਦਾ ਗਾਰਡੀਅਨ ਦਾ ਵੀ ਹੈਗਾ, ਦਾ ਹਿੰਦੂ, ਇੰਡੀਅਨ ਐਕਸਪ੍ਰੈਸ, ਨਿਊਯਾਰਕ ਟਾਈਮ, ਸਾਰਿਆਂ ਨੇ ਇਹਦੀ ਪੁਸ਼ਟੀ ਕੀਤੀ ਹੈ ਵੀ ਇਹਦਾ ਮਤਲਬ ਹੈ ਉਹਨੇ ਇੱਦਾਂ ਹਮਲੇ ਕੀਤੇ ਹੈ। ਅੱਗੋਂ ਈਰਾਨ ਦੇ ਜਿਹੜਾ ਅਟੋਮਿਕ ਐਨਰਜੀ ਦੇ ਜਿਹੜੇ ਮੁਖੀ ਹੈ, ਉਹਨਾਂ ਨੇ ਕਿਹਾ ਵੀ ਅਸੀਂ ਇਹਦੀ ਬਹੁਤ ਜ਼ਿਆਦਾ ਨਿੰਦਿਆ ਕਰਦੇ ਹਾਂ, ਇਹ ਸਾਡੇ ਦੇਸ਼ 'ਤੇ ਹਮਲਾ ਹੈ ਤੇ ਅਸੀਂ ਇਹਦੇ ਬਾਵਜੂਦ ਸਾਡਾ ਜਿਹੜਾ ਪਰਮਾਣੂ ਪ੍ਰੋਗਰਾਮ ਹੈ ਉਹ ਉਸੇ ਤਰ੍ਹਾਂ ਜਾਰੀ ਰਹੂ ਜਿਵੇਂ ਅੱਗੇ ਚੱਲਦਾ ਸੀ, ਕਿਉਂਕਿ ਉਹ ਬੰਬ ਤਾਂ ਪਹਿਲਾਂ ਵੀ ਨਹੀਂ ਸੀ ਬਣਾ ਰਹੇ, ਪਰ ਆਪਣੇ ਦੂਜੇ ਕੰਮਾਂ ਲਈ ਉਹ ਪਰਮਾਣੂ ਪ੍ਰੋਗਰਾਮ ਉਹਨਾਂ ਦਾ ਸੀ ਤੇ ਉਸ ਨੂੰ ਉਹ ਚਲਾ ਰਹੇ ਸੀ। ਤੇ ਅਮਰੀਕਾ ਦਾ ਇਹ ਜਿਹੜਾ ਹਮਲਾ ਸਾਡੇ 'ਤੇ, ਇਹ ਅੰਤਰਰਾਸ਼ਟਰੀ ਕਾਨੂੰਨਾਂ ਦੀ ਬਹੁਤ ਵੱਡੀ ਉਲੰਘਣਾ ਹੈ ਤੇ ਅਸੀਂ ਇਹਦਾ ਕਿਸੇ ਨਾਲ ਢੰਗ ਨਾਲ ਬਦਲਾ ਲੈਣਾ ਹੈਗਾ। ਉੱਥੋਂ ਦੇ ਇੱਕ ਹੋਰ ਜਿਹੜੇ ਹੈ ਪਾਰਲੀਮੈਂਟ ਦੇ ਜਿਹੜੇ ਸਪੀਕਰ ਹੈ ਮੁਹੰਮਦ ਖਾਲੀਬਾਫ, ਉਸ ਦੇ ਜਿਹੜੇ ਸਲਾਹਕਾਰ ਨੇ ਮਹਾ ਮਹਿਦੀ ਮੁਹੰਮਦੀ, ਉਹਨਾਂ ਨੇ ਕਿਹਾ ਵੀ ਇਹਦੇ 'ਚ ਕੋਈ ਹੈਰਾਨੀ ਦੀ ਗੱਲ ਨਹੀਂ, ਸਾਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਅਮਰੀਕਾ ਨੇ ਸਾਡੇ 'ਤੇ ਹਮਲਾ ਕਰਨਾ ਹੈ, ਤੇ ਪਰ ਅਸੀਂ ਉਦੋਂ ਪਹਿਲਾਂ ਹੀ ਇਹ ਜਿਹੜੀਆਂ ਥਾਵਾਂ ਨੇ ਉਹ ਖਾਲੀ ਕਰ ਦਿੱਤੀਆਂ ਸੀ। ਅਸੀਂ ਆਪਣਾ ਪਦਾਰਥ ਜੋ ਵੀ ਹੈ ਉਸ ਨੂੰ ਸੁਰੱਖਿਅਤ ਥਾਵਾਂ 'ਤੇ ਲੈ ਗਏ ਸੀ। ਪਰ ਇਹਦੇ ਨਾਲ ਦੋ ਗੱਲਾਂ ਸਾਫ਼ ਹੁੰਦੀਆਂ ਨੇ ਅਸੀਂ ਜਿਹੜੀਆਂ ਸਾਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ। ਇੱਕ ਤਾਂ ਇਹ ਗੱਲ ਕਿ ਵੀ ਜਿਹੜਾ ਗਿਆਨ ਹੈ ਉਸ ਦੇ ਉੱਤੇ ਕੋਈ ਬੰਬ ਨਹੀਂ ਚੱਲ ਸਕਦਾ, ਗਿਆਨ ਨੂੰ ਕੋਈ ਬੰਬ ਤਬਾਹ ਨਹੀਂ ਕਰ ਸਕਦਾ, ਇੱਕ। ਦੂਜੀ ਗੱਲ ਇਹ ਵੀ ਇਸ ਵਾਰ ਜੁਆਰੀਆ ਜਿਹੜਾ ਸਾਡੇ ਇਹ ਇਜ਼ਰਾਈਲ ਤੇ ਅਮਰੀਕਾ, ਇਹ ਪੱਕੇ ਹਾਰਨੇ ਹੈ, ਇਹ ਉਹਨਾਂ ਦੀ ਹਾਰ ਤੈਅ ਹੈ। ਇਹ ਦੋ ਗੱਲਾਂ ਨੇ। ਅਸੀਂ ਦੋਸਤੋ ਇਸ ਅਮਰੀਕੀ ਹਮਲੇ ਦੀ ਨਿਖੇਧੀ ਸਖਤ ਤੌਰ ਤੇ ਕਰਦੇ ਹਾਂ ਤੇ ਇਹ ਸਾਰੀ ਦੁਨੀਆ ਨੂੰ ਇੱਧਰ ਧੱਕਣ ਵਾਲੀ ਗੱਲ ਹੈ। ਹਾਲਾਂਕਿ ਈਰਾਨ ਗੱਲਬਾਤ ਲਈ ਤਿਆਰ ਸੀ, ਯੂਰਪ ਦੇ ਵਿੱਚ ਉਹਨੇ ਜਨੇਵਾ ਦੇ ਵਿੱਚ ਪਰਸੋਂ ਗੱਲਬਾਤ ਵੀ ਕੀਤੀ ਹੈ ਤੇ ਜਾਣਬੁੱਝ ਕੇ ਹੀ ਇਹ ਜੰਗ ਭਖਾਉਣੀ ਚਾਹੁੰਦਾ ਅਮਰੀਕਾ ਤੇ ਇਜ਼ਰਾਈਲ। ਜਿਹੜਾ ਬੰਦਾ ਜੰਗ ਜੰਗ ਛੇੜਨ ਵਾਲਾ ਹੈ, ਉਸ ਦੇ ਖਿਲਾਫ ਕੋਈ ਗੱਲ ਨਹੀਂ। ਜਿਸ ਬੰਦੇ ਨੇ ਪਰਮਾਣੂ ਹਥਿਆਰ ਬਣਾ ਚੁੱਕੇ ਹੈ, ਉਹਦੇ ਤੇ ਕੋਈ ਉਹ ਨਹੀਂ। ਜਿਹੜਾ ਅੰਤਰਰਾਸ਼ਟਰੀ ਸੰਧੀਆਂ ਜਿਹੜੀਆਂ ਨੇ ਐਨ ਪੀ ਟੀ ਵਗੈਰਾ, ਉਹਦੇ ਤੇ ਦਸਤਖਤ ਨਹੀਂ ਕਰਦਾ, ਉਹਦੇ ਤੇ ਕੋਈ ਐਕਸ਼ਨ ਨਹੀਂ। ਇਹ ਨਿਰੀ ਗੁੰਡਾਗਰਦੀ ਹੈ, ਇਹ ਗੁੰਡਿਆਂ ਦੀ ਭਾਸ਼ਾ ਹੈ, ਕਿਸੇ ਦੇਸ਼ ਦੇ ਰਾਸ਼ਟਰਪਤੀ ਦੀ ਭਾਸ਼ਾ ਇਹ ਹੈ ਨਹੀਂ। ਦੂਜੇ ਪਾਸੇ ਬੇਸ਼ਰਮੀ ਦੀਆਂ ਹੱਦਾਂ ਬੰਨ ਟੱਪਦੇ ਹੋਏ ਜਿਹੜਾ ਪਾਕਿਸਤਾਨ ਦਾ ਫੌਜੀ ਮੁਖੀ ਹੈ, ਉਹਨੇ ਕਿਹਾ ਵੀ ਅਸੀਂ ਟਰੰਪ ਦਾ ਨਾਂ ਅਗਲੇ ਸਾਲ ਜਿਹੜੀ ਨੋਬਲ ਸ਼ਾਂਤੀ ਪੁਰਸਕਾਰ ਹੈ, ਸ਼ਾਂਤੀ ਪੁਰਸਕਾਰ, ਉਹਦੇ ਲਈ ਨੋਮੀਨੇਟ ਕਰਾਂਗੇ। ਟਰੰਪ ਕਹਿੰਦਾ ਮੈਂ ਕਈ ਥਾਵਾਂ ਤੇ ਹੋਰ ਵੀ ਜੰਗਬੰਦੀ ਕਰਾਤੀ, ਇਹ ਵੀ ਕਰਾਤੀ ਤੇ ਸ਼ਾਂਤੀ ਮੈਨੂੰ ਪੁਰਸਕਾਰ ਤਾਂ ਮਿਲਣ ਦਾ ਮੇਰਾ ਬਣਦਾ ਹੀ ਹੈ, ਪਰ ਦੇਣਾ ਨਹੀਂ ਮੈਨੂੰ। ਉਹ ਇਹ ਕਹਿ ਰਿਹਾ। ਜਾਣੀ ਜਿਹੜਾ ਬੰਦਾ ਜਿੱਥੇ ਜੰਗ ਦੀ ਕੋਈ ਲੋੜ ਨਹੀਂ, ਜਿੱਥੇ ਉਹਦਾ ਚਮਚਾ ਜੰਗ ਛੇੜ ਰਿਹਾ, ਉਹਨੂੰ ਚਮਚੇ ਨੂੰ ਕਹਿ ਕੇ ਜੰਗ ਬੰਦ ਹੋ ਸਕਦੀ ਹੈ ਮਿੰਟ 'ਚ, ਉਹ ਨਹੀਂ, ਸ਼ਾਂਤੀ ਨਹੀਂ ਚਾਹੀਦੀ, ਉੱਥੇ ਜੰਗ ਚਾਹੀਦੀ ਹੈ, ਕਿਉਂਕਿ ਉਹ ਜੰਗ ਉਹਦੀ ਜਿਹੜੀ ਜੁੰਡੀ ਉਹਦੀ ਮਦਦ ਕਰਦੀ ਹੈ ਉੱਥੋਂ ਦੀ ਅਮਰੀਕਾ ਦੀ, ਪੈਂਟਾਗਨ ਦੀ ਤੇ ਦੂਸਰੀ ਜਿਹਦੇ ਜਿਹਦੇ 'ਚ ਹਥਿਆਰ ਬਣਾਉਣ ਵਾਲੀ ਲੌਬੀ ਹੈ, ਉਹ ਚਾਹੁੰਦੀ ਹੈ ਜੰਗ ਲੱਗੇ ਤੇ ਇਸ ਕਰਕੇ ਉਹ ਇਹ ਜੰਗ ਦੇ ਵਿੱਚ ਹੈ, ਨਾ ਕਿ ਸ਼ਾਂਤੀ ਦੇ ਵਿੱਚ। ਦੁਰਫਿਟੇ ਮੂੰਹ ਇਹੋ ਜਿਹੇ ਲੋਕਾਂ ਦੇ, ਪਾਕਿਸਤਾਨ ਦੇ ਜਿਹੜੇ ਹਾਕਮ ਨੇ, ਜਿਹੜੇ ਉਹਨੂੰ ਕਹਿ ਰਹੇ ਆ ਵੀ ਅਸੀਂ ਇਹਨੂੰ ਅਮਨ ਸ਼ਾਂਤੀ ਦਾ ਨੋਬਲ ਪੁਰਸਕਾਰ ਦੇਣਾ ਚਾਹੁੰਦੇ ਹਾਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਇੱਕ ਇਹਦੇ ਸੰਬੰਧ 'ਚ ਦੋ ਤਿੰਨ ਗੱਲਾਂ ਵਿਗਿਆਨ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ। ਦੋਸਤੋ, ਯੂਰੇਨੀਅਮ ਦੇ ਸੋਧਣ ਦਾ ਜਿਹੜਾ ਸਵਾਲ ਹੈ, ਉਹਨੂੰ ਐਨਰਿਚਮੈਂਟ ਕਹਿੰਦੇ ਹੈ। ਯੂਰੇਨੀਅਮ ਨੂੰ ਸੋਧਣ ਦਾ ਸਵਾਲ ਕੀ ਹੈ ਅਸਲ 'ਚ? ਜਿਹੜਾ ਬਹੁਤ ਸਾਰੇ ਸਾਡੇ ਤੱਤ ਨੇ ਜਿਹੜੇ, ਉਹ ਤੱਤ ਅਜਿਹੇ ਹੈ ਜਿਹੜੇ ਆਪਣੇ ਆਪ ਕਿਰਨਾਂ ਛੱਡਦੇ ਹੈ, ਉਹਨਾਂ ਨੂੰ ਰੇਡੀਓ ਐਕਟਿਵ ਤੱਤ ਕਹਿੰਦੇ ਹੈ। ਉਹਨਾਂ ਤੱਤਾਂ ਨੂੰ ਬਹੁਤ ਨੇ ਅਜਿਹੇ, ਕੁਦਰਤੀ ਤੌਰ ਤੇ ਵੀ ਹੈਗੇ ਆ, ਮਨੁੱਖ ਨੇ ਆਪ ਵੀ ਬਹੁਤ ਸਾਰੇ ਬਣਾਏ ਹੈ। ਜਿਹੜੇ ਤੱਤ ਨੇ ਕੁੱਲ ਇੱਕ ਤੋਂ ਲੈ ਕੇ ਬਾਨਵੇਂ ਤੱਕ ਕੁਦਰਤੀ ਤੌਰ ਤੇ ਬਣੇ ਹੋਏ ਤੱਤ ਨੇ, ਜਿਹੜੇ ਕੁਦਰਤ ਦੇ ਵਿੱਚ ਆਪੇ ਹੀ ਬਣੇ ਹੈ। ਉਹਨਾਂ ਚੋਂ ਪਹਿਲੇ ਤੱਤ ਨੂੰ ਅਸੀਂ ਹਾਈਡਰੋਜਨ ਕਹਿੰਦੇ ਆ, ਉਹਦਾ ਐਟੋਮਿਕ ਨੰਬਰ ਇੱਕ ਹੈ, ਦੂਜੇ ਨੂੰ ਹੀਲੀਅਮ, ਤੀਜੇ ਨੂੰ ਲੀਥੀਅਮ, ਚੌਥੇ ਨੂੰ ਇਸ ਤਰ੍ਹਾਂ ਕਰਕੇ ਬਾਨਵੇਂ ਤੱਕ ਯੂਰੇਨੀਅਮ ਹੈ। ਯੂਰੇਨੀਅਮ ਦਾ ਨੰਬਰ ਬਾਨਵੇਂ ਹੈ। ਤੇ ਜੇ ਉਹਦੇ ਐਟਮ ਦੇ ਵਿੱਚ ਜਿੰਨੇ ਪ੍ਰੋਟੋਨ ਨੇ ਓਨਾ ਉਹਦਾ ਨੰਬਰ ਹੈ, ਜਾਣੀ ਜਿਹਦਾ ਨੰਬਰ ਹੈ। ਜੇ ਯੂਰੇਨੀਅਮ ਹੈ ਤਾਂ ਉਹਦੇ ਐਟਮ ਦੇ ਵਿੱਚ ਬਾਨਵੇਂ ਪ੍ਰੋਟੋਨ ਨੇ, ਜੇ ਹਾਈਡਰੋਜਨ ਹੈ ਤਾਂ ਉਹਦੇ 'ਚ ਇੱਕ ਪ੍ਰੋਟੋਨ ਹੈ ਵਗੈਰਾ।
ਇਸ ਤਰ੍ਹਾਂ ਜਿਹੜਾ ਜਿਹੜਾ ਯੂਰੇਨੀਅਮ ਹੈ, ਉਸ ਦੇ ਵਿੱਚ ਕੁਝ ਐਟਮਾਂ ਦੇ ਵਿੱਚ ਪ੍ਰੋਟੋਨਾਂ ਦੀ ਗਿਣਤੀ ਵੱਧ ਘੱਟ ਹੈ। ਜਦੋਂ ਪ੍ਰੋਟੋਨਾਂ ਦੀ ਗਿਣਤੀ ਤੇ ਨਿਊਟਰੋਨਾਂ ਦੀ ਗਿਣਤੀ, ਸੌਰੀ ਨਿਊਟਰੋਨਾਂ ਦੀ ਗਿਣਤੀ, ਪ੍ਰੋਟੋਨ ਦੇ ਨਾਲ ਤਾਂ ਬਦਲ ਜੂਗਾ ਕੰਮ, ਪ੍ਰੋਟੋਨ ਦੀ ਗਿਣਤੀ ਤਾਂ ਉਹੀ ਹੈ ਪਰ ਨਿਊਟਰੋਨਾਂ ਦੀ ਗਿਣਤੀ ਵੱਧ ਘੱਟ ਹੈ, ਉਹਦੇ ਨਾਲ ਦੋਨਾਂ ਦਾ ਜਿਹੜਾ ਜੋੜ ਹੈ, ਜੇ ਦੋ ਸੌ ਪੈਂਤੀ ਆ ਜੇ ਬਾਨਵੇਂ ਜਮ੍ਹਾਂ ਉਹ ਜੋੜ ਕਰਕੇ, ਤਾਂ ਉਹਨੂੰ ਯੂਰੇਨੀਅਮ ਦੋ ਸੌ ਪੈਂਤੀ ਕਹਿੰਦੇ ਆ। ਜੇ ਦੋ ਸੌ ਅਠੱਤੀ ਆ ਜੇ ਤਾਂ ਯੂਰੇਨੀਅਮ ਦੋ ਸੌ ਅਠੱਤੀ ਕਹਿੰਦੇ ਆ। ਜੇ ਯੂਰੇਨੀਅਮ ਦੋ ਸੌ ਚੌਂਤੀ ਆ ਜੇ ਤਾਂ ਦੋ ਸੌ ਚੌਂਤੀ ਕਹਿੰਦੇ ਆ। ਹੁਣ ਜਿਹੜੇ ਇਹ ਕੁਦਰਤ ਦੇ ਵਿੱਚ ਯੂਰੇਨੀਅਮ ਮਿਲਦਾ ਹੈਗਾ, ਉਹ ਦੋ ਸੌ ਅਠੱਤੀ ਵਾਲਾ ਜਿਹੜਾ ਯੂਰੇਨੀਅਮ ਹੈ ਉਹ ਨੜਿਨਵੇਂ ਪੁਆਇੰਟ ਦੋ ਸੱਤ ਪਰਸੈਂਟ ਹੈ, ਜਾਣੀ ਸਵਾ ਨੜਿਨਵੇਂ ਪਰਸੈਂਟ ਤੋਂ ਵੱਧ ਹੈ। ਤੇ ਜਿਹੜਾ ਯੂਰੇਨੀਅਮ ਦੋ ਸੌ ਪੈਂਤੀ ਹੈ ਉਹ ਸਿਰਫ ਪੁਆਇੰਟ ਸੱਤ ਦੋ ਪਰਸੈਂਟ ਹੈ, ਯਾਨੀ ਪੌਣਾ ਇੱਕ ਪਰਸੈਂਟ ਤੋਂ ਵੀ ਘੱਟ ਹੈ। ਤੇ ਜਿਹੜਾ ਯੂਰੇਨੀਅਮ ਦੋ ਸੌ ਚੌਂਤੀ ਹੈ ਉਹ ਬਹੁਤ ਹੀ ਥੋੜ੍ਹਾ ਹੈ, ਨਿਗੂਣਾ ਹੀ ਹੈ। ਸੋ ਜਿਹੜੇ ਪਰਮਾਣੂ ਕੰਮਾਂ ਵਾਸਤੇ ਯੂਰੇਨੀਅਮ ਚਾਹੀਦਾ ਹੁੰਦਾ ਉਹ ਹੈਗਾ ਯੂਰੇਨੀਅਮ ਦੋ ਸੌ ਪੈਂਤੀ। ਤਾਂ ਉਹਨੂੰ ਘੁਮਾ ਘੁਮਾ ਕੇ, ਜਿਵੇਂ ਆਪਾਂ ਮਧਾਣੀ ਘੁਮਾਉਂਦੇ ਹਾਂ ਦੁੱਧ ਦੇ ਵਿੱਚ ਤੇ ਮੱਖਣ ਕੱਢਦੇ ਹਾਂ, ਇਸੇ ਤਰ੍ਹਾਂ ਨਾਲ ਉਹ ਯੂਰੇਨੀਅਮ ਨੂੰ ਘੁਮਾ ਘੁਮਾ ਕੇ ਮਸ਼ੀਨਾਂ, ਜਿਹੜੀਆਂ ਮਸ਼ੀਨਾਂ 'ਚ ਘੁਮਾਉਂਦੇ ਆ ਉਹਨੂੰ ਸੈਂਟਰੀਫਿਊਜ਼ ਕਹਿੰਦੇ ਆ, ਸੈਂਟਰੀਫਿਊਗਲ ਮਸ਼ੀਨਾਂ। ਉਹਨਾਂ ਮਸ਼ੀਨਾਂ 'ਚ ਘੁਮਾ ਕੇ ਉਹ ਜਿਹੜੇ ਭਾਰੇ ਆ ਇੱਕ ਪਾਸੇ ਹੋ ਜਾਂਦੇ ਆ, ਹੌਲੇ ਇੱਕ ਪਾਸੇ ਹੋ ਜਾਂਦੇ ਆ, ਉਹਦੇ 'ਚੋਂ ਯੂਰੇਨੀਅਮ ਦੋ ਸੌ ਪੈਂਤੀ ਕੱਢਿਆ ਜਾਂਦਾ ਤੇ ਉਹਨੂੰ ਯੂਰੇਨੀਅਮ ਐਨਰਿਚਮੈਂਟ ਕਹਿੰਦੇ ਆ, ਕਿਉਂਕਿ ਉਹ ਕੰਮ ਦਾ ਹੈਗਾ ਅਸਲ 'ਚ ਇਹਨਾਂ ਕੰਮਾਂ ਵਾਸਤੇ। ਤੇ ਇਹ ਸਾਰੇ ਦੇਸ਼ਾਂ ਦੇ ਵਿੱਚ ਹੀ ਬਹੁਤ ਸਾਰੇ ਚੰਗੇ ਕੰਮਾਂ ਲਈ ਇਹਨੂੰ ਵਰਤਿਆ ਜਾਂਦਾ ਹੈ। ਬਹੁਤ ਸਾਰੇ ਹੋਰ ਜਿਹੜੇ ਇੱਕੋ ਐਟਮ ਦੇ ਅਜਿਹੇ ਹੈਗੇ ਆ ਵੀ ਜਿਨ੍ਹਾਂ ਦੇ ਵਿੱਚ ਭਾਰ ਦਾ ਫਰਕ ਹੈ ਤੇ ਐਟਮ ਉਹੀ ਹੈ, ਆਪਣਾ ਤੱਤ ਉਹੀ ਹੈ, ਉਹਨੂੰ ਆਈਸੋਟੋਪ ਕਹਿੰਦੇ ਆ। ਹਾਈਡਰੋਜਨ ਦੇ ਵੀ ਦੋ ਤਿੰਨ ਨੇ, ਇੱਕ ਆਮ ਹਾਈਡਰੋਜਨ ਹੈ ਜਿਹਦੇ 'ਚ ਇਕੱਲਾ ਪ੍ਰੋਟੋਨ ਹੀ ਹੈ, ਇੱਕ ਹੈਵੀ ਹਾਈਡਰੋਜਨ ਹੈ ਜਿਹਦੇ 'ਚ ਇੱਕ ਪ੍ਰੋਟੋਨ ਤੇ ਨਿਊਟਰੋਨ ਹੈ, ਇੱਕ ਹੋਰ ਹੈ ਜਿਹਨੂੰ ਟ੍ਰੀਟੀਅਮ ਕਹਿੰਦੇ ਆ। ਜੇ ਪਾਣੀ ਜਿਹੜਾ ਜਿਹੜੇ ਦੇ ਵਿੱਚ ਦੋ ਹਿੱਸੇ ਆਕਸੀਜਨ, ਦੋ ਹਿੱਸੇ ਹਾਈਡਰੋਜਨ ਤੇ ਇੱਕ ਹਿੱਸਾ ਆਕਸੀਜਨ ਹੈ, ਜੇ ਉਹਦੇ 'ਚ ਹੈਵੀ ਹਾਈਡਰੋਜਨ ਲੱਗ ਜੇ ਇੱਕ ਪ੍ਰੋਟੋਨ ਤੇ ਨਿਊਟਰੋਨ ਵਾਲੀ, ਤਾਂ ਉਹਨੂੰ ਹੈਵੀ ਵਾਟਰ ਕਹਿੰਦੇ ਆ, ਜਿਹਦੀ ਗੱਲ ਇੱਕ ਦਿਨ ਆਪਾਂ ਪਹਿਲਾਂ ਤੁਹਾਡੇ ਨਾਲ ਕੀਤੀ ਸੀ। ਉਹ ਆਮ ਤੌਰ ਤੇ ਪਰਮਾਣੂ ਪਲਾਂਟਾਂ ਦੇ ਵਿੱਚ ਵਰਤਿਆ ਜਾਂਦਾ ਹੈ ਉਹ। ਤੇ ਇਸੇ ਤਰ੍ਹਾਂ ਯੂਰੇਨੀਅਮ, ਇਹ ਜਿਹੜੇ ਥਾਂ ਹੈ ਜਿੱਥੇ ਅਮਰੀਕਾ ਨੇ ਹਮਲਾ ਕੀਤਾ, ਉੱਥੇ ਇਹਦੀ ਐਨਰਿਚਮੈਂਟ ਹੁੰਦੀ ਸੀਗੀ। ਇਹ ਬਹੁਤ ਡੂੰਘੇ ਸੀ। ਉਹ ਕਹਿੰਦੇ ਵੀ ਅਸੀਂ ਤਾਂ ਇਹਨੂੰ ਅਜੇ ਜਾਰੀ ਰੱਖਾਂਗੇ ਪ੍ਰੋਗਰਾਮ ਨੂੰ, ਇਹ ਸਾਡਾ ਦੇਸ਼ ਦਾ ਪ੍ਰੋਗਰਾਮ ਹੈ ਤੇ ਸਾਡਾ ਗਿਆਨ ਦਾ ਪ੍ਰੋਗਰਾਮ ਹੈ। ਸੋ ਅੱਜ ਇਹਦੇ ਬਾਰੇ ਚ ਇੰਨੀ ਗੱਲ। ਦੂਸਰੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਦੋਸਤੋ, ਮਾਨਯੋਗ ਸੁਪਰੀਮ ਕੋਰਟ ਨੇ ਯੂਪੀ ਸਰਕਾਰ ਨੂੰ ਝਾੜ ਪਾਈ ਹੈ ਕਿ ਉੱਥੇ ਕਿਸੇ ਬੰਦੇ ਨੇ ਕਿਸੇ ਦੂਜੇ ਧਰਮ ਦੇ ਵਿਰੁੱਧ ਬਹੁਤ ਸਾਰੇ ਜਿਹੜੀ ਸੋਸ਼ਲ ਮੀਡੀਆ ਤੇ ਪੋਸਟਾਂ ਪਾਤੀਆਂ, ਲੋਕ ਇਕੱਠੇ ਹੋਏ, ਜਾ ਕੇ ਉਹਦੀ ਥਪੜਾਇਤ ਕਰਤੀ ਤੇ ਇਹਨਾਂ ਨੇ ਉਹਦੇ ਤੇ ਗੁੰਡਾ ਐਕਟ ਲਾ ਦਿੱਤਾ, ਜਿਹੜਾ ਗੁੰਡਾ ਵਿਰੋਧੀ ਐਕਟ ਹੈ, ਐਂਟੀ ਗੈਂਗਸਟਰ ਐਕਟ। ਸੁਪਰੀਮ ਉਹ ਉਹ ਬੰਦਾ ਸੁਪਰੀਮ ਹੌਲੀ ਹੌਲੀ ਜਾਂਦਾ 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 ਸੁਪਰੀਮ ਕੋਰਟ ਤੱਕ ਪਹੁੰਚ ਗਿਆ ਤੇ ਉਹ ਕਹਿੰਦੇ ਵੀ ਗੁੰਡਾ ਐਕਟ ਇਸ ਕੰਮ ਲਈ ਨਹੀਂ, ਗੁੰਡਾ ਹੈਗਾ ਜਿਹੜੇ ਪ੍ਰੋਫੈਸ਼ਨਲ ਗੁੰਡੇ ਹੈ, ਜਿਹੜੇ ਜਿਨ੍ਹਾਂ ਦਾ ਕੰਮ ਹੀ ਇਹ ਹੈ। ਇਹ ਤਾਂ ਤੁਸੀਂ ਕਿਸੇ ਦੇ ਵਿਰੁੱਧ ਉਹਦੀਆਂ ਭਾਵਨਾਵਾਂ ਭੜਕਾਈਆਂ, ਉਹ ਆ ਕੇ ਕੁੱਟ ਕੇ ਤੁਹਾਨੂੰ ਚਲੇ ਗਏ। ਇਹ ਗੁੰਡਾ ਗੁੰਡੇ ਨਹੀਂ ਹੈ, ਇਹਨਾਂ ਤੇ ਐਕਟ ਨਹੀਂ ਲੱਗ ਸਕਦਾ, ਇਹਨੂੰ ਬੰਦ ਕਰੋ, ਇਹ ਇਹ ਤੁਹਾਡੀ ਬਦਮਾਸ਼ੀ ਹੈ। ਦੂਜੇ ਪਾਸੇ ਇਸੇ ਯੂਪੀ ਦੇ ਵਿੱਚ ਇੱਕ ਰੌਲਾ ਪੈ ਰਿਹਾ ਹੈ ਵੀ ਉੱਥੋਂ ਦੇ ਹਰਦੋਈ ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜੀ ਲਾਈਟ ਚਲੀ ਜਾਂਦੀ ਹੈ, ਕੋਈ ਇੰਤਜ਼ਾਮ ਨਹੀਂ ਹੁੰਦਾ ਤੇ ਉੱਥੋਂ ਦੇ ਜਿਹੜੇ ਆਈ ਸੀ ਯੂ ਹੈ, ਜਿੱਥੇ ਬਹੁਤ ਸਖਤ ਬਿਮਾਰ ਲੋਕ ਰਹਿੰਦੇ ਹੈ, ਉਹ ਤੇ ਦੂਜੇ ਵਾਰਡਾਂ ਦੇ ਵਿੱਚ ਜਿਹੜੀ ਬਿਜਲੀ ਨਾ ਹੋਣ ਦੇ ਹਨੇਰੇ ਦੀਆਂ ਵੀਡੀਓ ਵਾਇਰਲ ਹੋ ਗਈਆਂ। ਸੋ ਜਿਹੜੀ ਯੂਪੀ ਸਰਕਾਰ ਲੋਕਾਂ ਨੂੰ ਗੁੰਡਾ ਐਕਟ ਤੇ ਦੂਜੇ ਦੇ ਵਿੱਚ ਉਲਝਾ ਕੇ ਰੱਖਦੀ ਹੈ ਤੇ ਲੋਕਾਂ ਦੀ ਸਿਹਤ ਦਾ ਕਿੰਨਾ ਖਿਆਲ ਰੱਖਦੀ ਹੈ, ਉਹ ਉਹਦੀਆਂ ਦੋ ਤਸਵੀਰਾਂ ਇਹ ਸਾਡੇ ਸਾਹਮਣੇ ਨੇ। ਸੋ ਦੋਸਤੋ, ਅਗਲੀ ਜਿਹੜੀ ਗੱਲ ਹੈ ਈਰਾਨ ਦੇ ਨਾਲ ਸੰਬੰਧਿਤ, ਈਰਾਨ ਦੀ ਜਿਹੜੀ ਸਥਿਤੀ ਹੈ ਉਹਦੇ ਨਾਲ ਦੀ ਜਿਹੜਾ ਇੱਕ ਹੈਗਾ ਸਾਰਾ ਰਸਤਾ ਜਿੱਥੋਂ ਈਰਾਨ ਦੇ ਸਮੇਤ ਬਹੁਤ ਸਾਰੇ ਜਿਹੜੇ Saudi Arabia, Iraq, Kuwait, U A E, Qatar, Iran, ਇਹਨਾਂ ਸਾਰੇ ਦੇਸ਼ਾਂ ਤੋਂ ਜਿਹੜਾ ਤੇਲ ਆਉਂਦਾ ਬਾਕੀ ਦੁਨੀਆ ਨੂੰ, ਉਹ ਇੱਕ ਰਸਤੇ 'ਚੋਂ ਲੰਘਦਾ ਹੈ ਜਿਹਦਾ ਨਾਂ ਹੈ ਹਾਰਮੂਜ਼ ਸਟ੍ਰੇਟ। ਉਹ ਹਾਰਮੂਜ਼ ਸਟ੍ਰੇਟ ਨੂੰ ਜੇ ਈਰਾਨ ਬੰਦ ਕਰ ਦੇਵੇ ਤਾਂ ਸਾਡੇ ਭਾਰਤ ਸਮੇਤ ਸਭ ਦੀਆਂ ਚੀਕਾਂ ਨਿਕਲ ਜਾਣਗੀਆਂ। ਸੋ ਉਹਨੇ ਹਾਲੇ ਤੱਕ ਇਹਨੂੰ ਕੀਤਾ ਨਹੀਂ। ਪਹਿਲਾਂ ਇੱਕ ਦੋ ਵਾਰੀ ਪਿਛਲਿਆਂ ਸਮਿਆਂ ਦੇ ਵਿੱਚ ਕੋਈ ਧਮਕੀ ਧਮਕੀ ਦਿੱਤੀ ਹੈ, ਪਰ ਉਹਨੂੰ ਬੰਦ ਨਹੀਂ ਕਰਿਆ। ਤੇ ਜੇ ਜੇ ਕਿਤੇ ਇਹ ਗੱਲ ਵੱਧਦੀ ਹੈ, ਇਹ ਸਾਰੀ ਦੁਨੀਆ ਦੇ ਲੋਕਾਂ ਨੂੰ ਅਮਰੀਕਾ ਦੇ ਉੱਤੇ ਦਬਾਅ ਪਾਉਣਾ ਚਾਹੀਦਾ ਤੇ ਉਹਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ ਨੇ ਵੀ ਇਹ ਜੰਗ ਤੂੰ ਛੇੜ ਰਿਹਾ ਹੈ, ਅਸਲ 'ਚ ਤੂੰ ਜ਼ਿੰਮੇਵਾਰ ਹੈ, ਇਹ ਬੰਦ ਹੋਵੇ, ਨਹੀਂ ਤਾਂ ਫਿਰ ਸਾਡੇ ਬਹੁਤੇ ਲੋਕਾਂ ਦੇ ਦੇਸ਼ਾਂ ਦੇ ਜਿਹੜੇ ਆਮ ਲੋਕ ਹੈ ਉਹਨਾਂ ਦੇ ਨੱਕ 'ਚ ਦਮ ਆਉਣ ਵਾਲਾ ਹੈ, ਜੰਗ ਚਾਹੇ ਉੱਥੇ ਹੋ ਰਹੀ ਹੈ। ਅਸੀਂ ਸਮਝਦੇ ਹਾਂ ਵੀ ਸ਼ਾਂਤੀ ਤੋਂ ਵੱਡੀ ਚੀਜ਼ ਕੋਈ ਨਹੀਂ, ਪਰ ਸ਼ਾਂਤੀ ਆ ਨਹੀਂ ਜਿਹੜੀ ਅਮਰੀਕਾ ਕਹਿ ਰਿਹਾ ਹੈ, ਬੰਬ ਸਿੱਟ ਕੇ ਕਹਿ ਰਿਹਾ ਵੀ ਹੁਣ ਸ਼ਾਂਤੀ ਕਰੋ, ਇਹ ਨਹੀਂ ਕੋਈ ਤਰੀਕਾ। ਤੇ ਸ਼ਾਂਤੀ ਦਾ ਤਰੀਕਾ ਤਾਂ ਸ਼ਾਂਤੀ ਵਾਲਾ ਹੀ ਹੁੰਦਾ। ਤੇ ਅਸੀਂ ਸਮਝਦੇ ਹਾਂ ਵੀ ਹੁਣ ਅਗਲੇ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਈਰਾਨ ਦੇ ਇੱਕ ਹੋਰ ਪ੍ਰਤੀਕਰਮ ਕੀ ਹੁੰਦੇ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।